ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. BC ਦੇ ਵਿੱਚ ਮਕਾਨ ਮਾਲਕਾਂ ਨੂੰ 27% ਕਿਰਾਇਆ ਵਧਾਉਣ ਦਾ ਹੱਕ ਮਿਲ ਗਿਆ ਹੈ। ਜੀ ਹਾਂ, ਭਾਵੇਂ ਇਹ ਮਾਮਲਾ ਸਿਰਫ ਦੋ ਮਕਾਨ ਮਾਲਕਾਂ ਤੱਕ ਸੀਮਤ ਹੈ, ਪਰ ਦੇਖਾ ਦੇਖੀ ਹੋਰ ਮਕਾਨ ਮਾਲਕ ਆਪਣੇ ਨੁਕਸਾਨ ਦੀ ਦੁਹਾਈ ਦਿੰਦਿਆਂ ਬਿਲਕੁਲ ਇਸੇ ਕਿਸਮ ਦੀ ਮੰਗ ਕਰ ਸਕਦੇ ਨੇ ਅਤੇ ਕਿਰਾਏਦਾਰਾਂ ਦਾ ਕਚੂਮਰ ਵੀ ਨਿਕਲ ਸਕਦਾ ਹੈ।
BC ਦੇ ਵਿਕਟੋਰੀਆ ਵਿਖੇ ਸਾਹਮਣੇ ਆਏ ਹੈਰਾਨਕੁਨ ਮਾਮਲੇ ਦੇ ਵਿੱਚ ਮਕਾਨ ਮਾਲਕਾਂ ਨੇ ਦਲੀਲ ਦਿੱਤੀ ਹੈ ਕਿ ਵਧੀਆਂ ਵਿਆਜ ਦਰਾਂ ਕਾਰਨ ਉਹਨਾਂ ਨੂੰ ਕਿਸ਼ਤਾਂ ਦੇ ਰੂਪ ਵਿੱਚ $80,000 ਅਦਾ ਕਰਨੇ ਪੈ ਰਹੇ ਨੇ, ਜਦਕਿ ਪਹਿਲਾਂ ਇਹ ਰਕਮ $45,722 ਬਣਦੀ ਸੀ। ਇੱਕ ਨਿਊਜ਼ ਦੇ ਮੁਤਾਬਕ ਮਾਲਕਾਂ ਨੇ ਅਕਤੂਬਰ 2021 ਵਿੱਚ ਪਹਿਲੀ ਰੈਂਟਲ ਪ੍ਰਾਪਰਟੀ ਖਰੀਦੀ ਅਤੇ ਉਸ ਵੇਲੇ ਵਿਆਜ ਦਰ 1.9% ਚੱਲ ਰਹੀ ਸੀ, ਪਰ ਜੁਲਾਈ 2023 ਤੱਕ ਵਿਆਜ ਦਾ ਬੋਝ 6.65% ਵੱਧ ਗਿਆ। ਇਸ ਦੌਰਾਨ ਮਕਾਨ ਮਾਲਕਾਂ ਨੇ ਕਿਰਾਏਦਾਰ ਦੇ ਨਾਲ ਸੰਪਰਕ ਕਰਦਿਆਂ $500 ਪ੍ਰਤੀ ਮਹੀਨਾ ਕਿਰਾਇਆ ਵਧਾਉਣ ਦੀ ਗੱਲ ਕੀਤੀ, ਪਰ ਕਿਰਾਏਦਾਰਾਂ ਨੇ ਨਾਂਹ ਕਰ ਦਿੱਤੀ। ਕਿਰਾਏਦਾਰਾਂ ਨੇ ਦਲੀਲ ਦਿੱਤੀ ਹੈ ਕਿ ਜਾਇਦਾਦ ਦੇ ਵਿੱਚ ਨਿਵੇਸ਼ ਕਰਨ ਵਾਲਿਆਂ ਨੂੰ ਕਈ ਫਾਇਦੇ ਵੀ ਹੁੰਦੇ ਹਨ, ਜਿਸ ਦੇ ਮੱਦੇਨਜ਼ਰ ਕਿਰਾਏ ਦੇ ਵਿੱਚ ਭਾਰੀ ਭਰਕਮ ਵਾਧਾ ਨਾ ਕੀਤਾ ਜਾਵੇ। ਇਸ ਮਗਰੋਂ ਮਕਾਨ ਮਾਲਕਾਂ ਨੇ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਦੇ ਵਿੱਚ ਮੁਕੱਦਮਾ ਦਾਇਰ ਕਰਦਿਆਂ ਕਿਰਾਏ ਵਿੱਚ 23.5% ਵਾਧਾ ਕਰਨ ਦੀ ਮੰਗ ਕੀਤੀ, ਜਦਕਿ ਕਾਨੂੰਨੀ ਤੌਰ ਉੱਤੇ ਸਾਲਾਨਾ 3.5% ਵਾਧਾ ਕੀਤਾ ਜਾ ਸਕਦਾ ਹੈ। ਦੋਵਾਂ ਵਾਧਿਆਂ ਨੂੰ ਜੋੜ ਦਿੱਤਾ ਜਾਵੇ ਤਾਂ ਕਿਰਾਏਦਾਰ ਉੱਤੇ 27% ਵਾਧੇ ਦਾ ਬੋਝ ਪਵੇਗਾ। ਕਿਰਾਏ ਉੱਤੇ ਦਿੱਤੇ ਮਕਾਨ ਦੋ ਬੈੱਡਰੂਮ ਵਾਲੇ ਹਨ ਅਤੇ ਕਿਰਾਏ ਵਧਣ ਮਗਰੋਂ ਕਿਰਾਏਦਾਰਾਂ ਨੂੰ $1,968 ਅਦਾ ਕਰਨੇ ਹੋਣਗੇ। RTB ਨੇ ਇੱਕ ਫੈਸਲੇ ਦੇ ਵਿੱਚ ਲਿਖਿਆ ਕਿ ਮਕਾਨ ਮਾਲਕਾਂ ਦਾ ਵੱਡਾ ਆਰਥਿਕ ਨੁਕਸਾਨ ਹੋ ਰਿਹਾ ਹੈ, ਜੋ ਬਰਦਾਸ਼ਤ ਕਰਨਾ ਸੰਭਵ ਨਹੀਂ ਹੈ, ਤੇ ਫੈਸਲੇ ਵਿੱਚ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਮਕਾਨ ਮਾਲਕਾਂ ਦੇ ਵੱਲੋਂ ਆਪਣੇ ਆਰਥਿਕ ਨੁਕਸਾਨ ਬਾਰੇ ਹਰ ਸਬੂਤ ਪੇਸ਼ ਕੀਤਾ ਗਿਆ ਅਤੇ ਇਸ ਨੂੰ ਘਟਾਉਣ ਦੇ ਲਈ ਕਿਰਾਏ ਦੇ ਵਿੱਚ ਵੀ ਵਾਧਾ ਲਾਜ਼ਮੀ ਹੈ।
ਜ਼ਿਕਰਯੋਗ ਹੈ ਕਿ ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਕਿਹਾ ਕਿ ਰਿਹਾਇਸ਼ ਦੇ ਸੰਕਟ ਦੇ ਨਾਲ ਨਜਿੱਠਣ ਦੇ ਲਈ ਹਰ ਸੰਭਵ ਕਦਮ ਚੁੱਕੇ ਜਾ ਰਹੇ ਨੇ ਅਤੇ 2018 ਦੇ ਮਗਰੋਂ ਮਕਾਨ ਕਿਰਾਇਆਂ ਦੇ ਵਿੱਚ ਵਾਧੇ ਨੂੰ ਮਹਿੰਗਾਈ ਦਰ ਤੋਂ ਹੇਠਾਂ ਰੱਖਣ ਦੇ ਵਿੱਚ ਵੀ ਸਫਲਤਾ ਮਿਲੀ ਹੈ। ਮਕਾਨ ਕਿਰਾਇਆਂ ਦੇ ਵਿੱਚ 27% ਵਾਧੇ ਬਾਰੇ ਉਹਨਾਂ ਕਿਹਾ ਕਿ ਇਹ ਗੈਰ ਸਧਾਰਨ ਵਾਧਾ ਸਾਬਕਾ ਸਰਕਾਰ ਦੀ ਨੀਤੀ ਦੇ ਕਾਰਨ ਸੰਭਵ ਹੋਇਆ ਹੈ। ਬਿਨਾਂ ਸ਼ੱਕ ਲੋਕਾਂ ਦੇ ਮਨ ਦੇ ਵਿੱਚ ਸਵਾਲ ਉੱਠ ਰਹੇ ਨੇ ਅਤੇ ਹਾਊਸਿੰਗ ਮੰਤਰਾਲੇ ਵੱਲੋਂ ਨੀਤੀ ਦੀ ਸਮੀਖਿਆ ਵੀ ਕੀਤੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।